ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਪਾਕਿਸਤਾਨੀ ਦੁਪੱਟਿਆਂ ਦੀ ਵੀਡੀਓ। ਸੋ ਜੋ ਵੀਡੀਓ ਹੈ ਉਹਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਇਸ ਨਾਲ ਨਾ ਤਾਂ ਤੁਹਾਨੂੰ ਜਿਹੜਾ ਹੈਗਾ ਆ ਕੱਪੜੇ ਬਾਰੇ ਕੋਈ ਵੀ ਜਾਣਕਾਰੀ ਮਿਲੂਗੀ ਔਰ ਨਾ ਹੀ ਜੋ ਹੈ ਦੁਪੱਟੇ ਉਹਨਾਂ ਦੀ ਉਹਨਾਂ ਦੇ ਰੇਟ ਬਾਰੇ ਕੁਝ ਵੀ ਪਤਾ ਚੱਲੇਗਾ। ਇਸ ਲਈ ਬਿਨਾਂ ਸਕਿਪ ਕੀਤੇ ਸਾਡੀ ਜਿਹੜੀ ਵੀਡੀਓ ਹੈ ਉਹਨੂੰ ਜ਼ਰੂਰ ਦੇਖੋ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਪਹਿਲਾ ਪਾਕਿਸਤਾਨੀ ਦੁਪੱਟਾ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਪਾਕਿਸਤਾਨੀ ਦੁਪੱਟਾ। ਉਸ ਦੇ ਉੱਪਰ ਇਸ ਤਰ੍ਹਾਂ ਦੀ ਰਹੇਗੀ ਜੀ ਚਾਰੋਂ ਪਾਸੇ ਸਮੋਸਾ ਲੈਸ, ਔਰ ਜੋ ਦੁਪੱਟਾ ਹੈ ਉਹਦੀ ਜੀ ਪੂਰੀ ਪ੍ਰੋਪਰ ਲੈਂਥ ਵਿਡਥ ਦਾ ਹੈ, ਕੋਈ ਵੀ ਛੋਟਾ ਦੁਪੱਟਾ ਨਹੀਂ ਹੈ। ਔਰ ਦਿਖਾਉਂਦੇ ਹਾਂ ਤੁਹਾਨੂੰ ਦੁਪੱਟੇ ਦੇ ਉੱਪਰ ਜਿਹੜਾ ਹੈ ਸਟੋਨ ਵੀ ਲੱਗੇ ਹੋਏ ਹੈ ਔਰ ਨਾਲ ਜੋ ਹੈ ਮਿਰਰ ਵੀ ਹੈ। ਇਹ ਨਹੀਂ ਹੈ ਜੀ ਮਿਰਰ ਥੋੜ੍ਹੀ ਜਿਹੀ ਜਗ੍ਹਾ ਦੇ ਉੱਪਰ ਹੈ, ਪੂਰੇ ਦੁਪੱਟੇ ਦੇ ਵਿੱਚ ਮਿਰਰ ਔਰ ਜੋ ਸਟੋਨ ਹੈ ਉਹ ਲੱਗੇ ਹੋਏ ਆ। ਇਹ ਦਿਖਾਉਂਦੇ ਆ ਤੁਹਾਨੂੰ। ਇਹ ਦੇਖੋ, ਦੁਪੱਟੇ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਮਲਟੀ ਕਲਰ ਦੇ ਵਿੱਚ, ਮਲਟੀ ਕਲਰ ਦੇ ਵਿੱਚ ਹੈ ਇਹ ਦੁਪੱਟੇ। ਇਹ ਦੇਖੋ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ, ਬਹੁਤ ਹੀ ਸੁੰਦਰ ਕਲਰ। ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਔਰ ਜੋ ਇਹ ਕੱਪੜਾ ਹੈ ਨਾ ਚੁੰਨੀ ਦਾ, ਇਹ ਹੈ ਪਿਓਰ ਚਨੌਨ ਦਾ। ਇਹ ਪਿਓਰ ਚਨੌਨ ਦੇ ਵਿੱਚ ਹੈ ਇਹ ਜਿਹੜਾ ਪਾਕਿਸਤਾਨੀ ਦੁਪੱਟਾ। ਦੇਖੋ, ਇਸ ਤਰ੍ਹਾਂ ਦਾ ਬਾਰਡਰ ਰਹੇਗਾ ਦੁਪੱਟੇ ਦਾ। ਬਹੁਤ ਹੀ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਪਾਕਿਸਤਾਨੀ ਦੁਪੱਟੇ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅਗਲਾ ਕਲਰ। ਇਹ ਦੇਖੋ, ਇਹਦੇ ਜਿਹੜੇ ਆ ਅਲੱਗ ਹੀ ਕਲਰ ਹਨ। ਦੇਖੋ ਕਿੰਨੇ ਪਿਆਰੇ ਰੰਗ ਲੱਗ ਰਹੇ ਹਨ ਇਹਦੇ। ਇਹ ਦੇਖੋ, ਇਸ ਤਰ੍ਹਾਂ ਦੀ ਜਿਹੜੀ ਹੈ ਇਹਦੀ ਲੈਸ ਲੱਗੀ ਹੋਈ ਆ, ਸਮੋਸਾ ਲੈਸ ਬਾਰਡਰ ਦੇ ਉੱਪਰ, ਨਾਲ ਨਾਲ ਮਿਰਰ ਵਰਕ ਹੈ, ਨਾਲ ਨਾਲ ਸਟੋਨ ਵੀ ਲੱਗੇ ਹੋਏ ਆ। ਦੇਖੋ, ਇਹ ਰਹੇਗਾ ਪੂਰਾ ਬਾਰਡਰ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਜੋ ਨਵੇਂ-ਨਵੇਂ ਸੂਟਾਂ ਦੀ ਜਿਹੜੀ ਵੀਡੀਓ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ, ਨਵੀਂ-ਨਵੀਂ ਨੋਟੀਫਿਕੇਸ਼ਨ ਜੀ ਤੁਹਾਡੇ ਤੱਕ ਪਹੁੰਚ ਸਕੇ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਦੁਪੱਟਾ ਮਲਟੀ ਕਲਰ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਜਿਹੜੀ ਵੀਡੀਓ ਹੈ ਉਹ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਕਿਉਂਕਿ ਤੁਹਾਡੇ ਇੱਕ ਇੱਕ ਲਾਈਕ ਦੇ ਨਾਲ ਸਾਨੂੰ ਮੋਟੀਵੇਸ਼ਨ ਤੇ ਸਪੋਰਟ ਮਿਲਦੀ ਹੈ ਕਿ ਅਸੀਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓਜ਼ ਜਿਹੜੀਆਂ ਬਣਾ ਕੇ ਲੈ ਕੇ ਆਈਏ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਦੁਪੱਟਾ। ਦੁਪੱਟਾ ਵੀ ਜੀ ਪੂਰੀ ਪ੍ਰੋਪਰ ਲੈਂਥ ਵਿਡਥ ਦਾ ਹੈ। ਖੁੱਲ੍ਹੇ ਡੁੱਲੇ ਦੁਪੱਟੇ ਮਿਲਣਗੇ ਤੁਹਾਨੂੰ ਸਾਡੀ ਸ਼ਾਪ ਤੋਂ। ਇਹ ਦੇਖੋ, ਇਹ ਪਲੇਨ ਸੂਟਾਂ ਦੇ ਨਾਲ ਬਹੁਤ ਹੀ ਪਿਆਰੇ ਲੱਗਣਗੇ ਦੁਪੱਟੇ।
ਇਹ ਦੇਖੋ, ਮਲਟੀ ਸ਼ੇਡ ਦੇ ਦੁਪੱਟੇ ਹਨ। ਇਹ ਸਾਰੇ ਸੂਟਾਂ ਨਾਲ ਬਹੁਤ ਹੀ ਪਿਆਰੇ ਲੱਗਣਗੇ। ਇਹ ਦੇਖੋ, ਬਹੁਤ ਹੀ ਵਧੀਆ ਪਿਓਰ ਚਨੌਨ ਸ਼ਿਫੋਨ ਦੇ ਵਿੱਚ ਦੁਪੱਟੇ। ਦੁਪੱਟਿਆਂ ਦੇ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਲੱਗ ਰਹੇ ਆ। ਇਹ ਦੇਖੋ, ਇਸ ਤਰ੍ਹਾਂ ਦਾ ਅਗਲਾ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ ਅਸੀਂ। ਇਹ ਦੇਖੋ, ਸਾਰੇ ਦੁਪੱਟਿਆਂ ਦੇ ਜਿਹੜੇ ਡਿਜ਼ਾਈਨ ਨੇ ਉਹ ਅਲੱਗ-ਅਲੱਗ ਨੇ। ਇਹ ਦੇਖੋ, ਇਹਦਾ ਸਿਕਿਉਰ ਵਾਲਾ ਡਿਜ਼ਾਈਨ ਹੈ। ਇਹ ਦੇਖੋ, ਬਲੈਕ ਸ਼ੇਡ ਦੇ ਵਿੱਚ ਇਹਦਾ ਬਾਰਡਰ ਜਿਹੜਾ ਬਲੈਕ ਹੈ ਔਰ ਦੇਖੋ ਵਿੱਚ ਮਿਰਰ ਵੀ ਲੱਗੇ ਹੋਏ ਆ, ਵਿੱਚ ਸਟੋਨ ਵੀ ਹਨ। ਇਹ ਦੇਖੋ, ਬਾਰਡਰ ਦੇਖੋ ਤੁਸੀਂ ਕਿੰਨਾ ਪਿਆਰਾ ਲੱਗ ਰਿਹਾ ਹੈ। ਦੇਖੋ, ਡਿਜ਼ਾਈਨ ਦੇਖੋ ਕਿੰਨਾ ਪਿਆਰਾ ਦੁਪੱਟੇ ਦਾ। ਸਾਡੀ ਜੀ ਸ਼ਾਪ ਜਿਹੜੀ ਹੈ ਉਸ ਦਾ ਨਾਮ ਹੈ E S P cloth store, ਜੋ ਦਸੂਹਾ ਤੋਂ ਸੰਸਾਰਪੁਰ ਰੋਡ ਦੇ ਉੱਪਰ ਹੈ। ਦੁਪੱਟਿਆਂ ਦੇ ਦੇਖੋ ਕਿੰਨੇ ਪਿਆਰੇ ਡਿਜ਼ਾਈਨ ਆ। ਦੁਪੱਟੇ ਦੇਖੋ ਕਿੱਦਾਂ ਚਮਕ ਰਹੇ ਨੇ। ਇਹ ਦੇਖੋ, ਡਿਜ਼ਾਈਨ ਵੀ ਬਹੁਤ ਪਿਆਰੇ, ਮਲਟੀ ਕਲਰ ਦੇ ਵਿੱਚ ਦੁਪੱਟੇ ਆ। ਤੁਸੀਂ ਪਲੇਨ ਸੂਟਾਂ ਨਾਲ ਇਹਨਾਂ ਨੂੰ ਕੈਰੀ ਕਰ ਸਕਦੇ ਹੋ। ਦੇਖੋ, ਬਹੁਤ ਹੀ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਰਹਿਣਗੇ ਇਹ ਜਿਹੜੇ ਹੈ ਪਾਕਿਸਤਾਨੀ ਦੁਪੱਟੇ। ਇਹ ਦੇਖੋ, ਬਹੁਤ ਹੀ ਪਿਆਰੇ ਸ਼ੇਡ। ਇਹ ਦੇਖੋ, ਉੱਪਰ ਜਿਹੜੀ ਹੈ ਸਾਈਡ ਦੇ ਉੱਪਰ ਫੋਰ ਸਾਈਡ ਜਿਹੜੀ ਆ ਸਮੋਸਾ ਲੈਸ ਲੱਗੀ ਹੋਈ ਹੈ। ਇਸ ਤਰ੍ਹਾਂ ਬਹੁਤ ਹੀ ਪਿਆਰਾ ਲੁੱਕ ਆ ਰਿਹਾ ਹੈ ਦੁਪੱਟਿਆਂ ਦਾ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ। ਆ ਦੇਖੋ, ਸਾਈਡਾਂ ਦੇ ਉੱਪਰ ਸਾਈਡ ਦੇ ਉੱਪਰ ਜਿਹੜਾ ਆ ਇਸ ਤਰ੍ਹਾਂ ਦਾ ਡਿਜ਼ਾਈਨ ਰਹੇਗਾ। ਇਹ ਦੇਖੋ, ਨਾਲ ਜਿਹੜੇ ਹੈ ਸਟੋਨ ਵੀ ਲੱਗੇ ਹੋਏ ਆ ਔਰ ਜੋ ਹੈ ਮਿਰਰ ਵਰਕ ਵੀ ਕੀਤਾ ਹੋਇਆ ਹੈ। ਦੇਖੋ, ਇਹਨਾਂ ਡਿਜ਼ਾਈਨਾਂ ਵਿੱਚ ਹੋਰ ਵੀ ਤੁਹਾਨੂੰ ਬਹੁਤ ਸਾਰੇ ਜਿਹੜੇ ਆ ਦੁਪੱਟੇ ਆ ਇਹਨਾਂ ਡਿਜ਼ਾਈਨਾਂ ਦੇ ਵਿੱਚ ਤੁਹਾਨੂੰ ਸਾਡੀ ਸ਼ਾਪ ਤੋਂ ਮਿਲ ਜਾਣਗੇ। ਇਹ ਦੇਖੋ, ਬਹੁਤ ਹੀ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਇਹ ਜਿਹੜੇ ਹੈਗੇ ਆ ਪਾਕਿਸਤਾਨੀ ਦੁਪੱਟੇ, ਇਹ ਪਿਓਰ ਚਨੌਨ ਦੇ ਹਨ ਔਰ ਜੀ ਇਹਨਾਂ ਦੀ ਜਿਹੜੀ ਲੈਂਥ ਆ ਉਹ ਵੀ ਪ੍ਰੋਪਰ ਹੈ। ਇਹ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਹੁਣ ਜੋ ਹੈ ਮਸਟਰਡ ਟੋਨ ਦੇ ਵਿੱਚ ਜਿਹੜਾ ਹੈ ਇਹ ਪਾਕਿਸਤਾਨੀ ਦੁਪੱਟਾ। ਇਹ ਦੇਖੋ ਤੁਸੀਂ, ਇਹਦਾ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹ ਦੇਖੋ, ਡਿਜ਼ਾਈਨਿੰਗ ਵੀ ਬਹੁਤ ਹੀ ਪਿਆਰੀ ਹੈ ਔਰ ਜੋ ਪ੍ਰਿੰਟ ਹੈ ਉਹ ਵੀ ਬਹੁਤ ਪਿਆਰਾ ਹੈ। ਇਹਦੇ ਉੱਪਰ ਵੀ ਦੇਖੋ ਸਟੋਨ ਵੀ ਲੱਗੇ ਹੋਏ ਆ ਔਰ ਨਾਲ ਜੋ ਹੈ ਮਿਰਰ ਵੀ ਲੱਗੇ ਹੋਏ ਆ। ਇਹ ਵੀ ਜੀ ਪਿਓਰ ਚਨੌਨ ਦੇ ਵਿੱਚ ਹੈ ਇਹ ਦੁਪੱਟਾ ਔਰ ਜੋ ਇਹਨਾਂ ਦੀ ਜਿਹੜੀ ਲੈਂਥ ਹੈ ਉਹ ਵੀ ਪ੍ਰੋਪਰ ਹੈ, ਕੋਈ ਛੋਟੇ ਨਹੀਂ ਹਨ ਇਹ। ਆ ਦੇਖੋ, ਜਿਹੜੀ ਸਮੋਸਾ ਲੈਸ ਹੈ ਉਹ ਵੀ ਜੀ ਦੁਪੱਟੇ ਦੇ ਜਿਹੜੀ ਹੈ ਚਾਰੋਂ ਪਾਸੇ ਲੱਗੀ ਹੋਈ ਹੈ। ਇਹ ਦੇਖੋ, ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ, ਬਾਰਡਰ ਵੀ ਦੇਖੋ ਕਿੰਨਾ ਪਿਆਰਾ ਆ ਰਿਹਾ ਹੈ ਔਰ ਜੋ ਵਿੱਚ ਡਿਜ਼ਾਈਨ ਹੈ ਉਹ ਵੀ ਦੇਖੋ ਤੁਸੀਂ ਕਿੰਨਾ ਵਧੀਆ ਲੱਗ ਰਿਹਾ ਹੈ।
ਇਹ ਦਿਖਾਉਂਦੇ ਹਾਂ ਅਸੀਂ ਤੁਹਾਨੂੰ। ਇਹ ਦੇਖੋ, ਇਸ ਤਰ੍ਹਾਂ ਗ੍ਰੀਨ ਸ਼ੇਡ ਵੀ ਆ ਰਿਹਾ ਹੈ, ਯੈਲੋ ਵੀ ਆ ਰਿਹਾ ਹੈ, ਔਰੰਜ ਵੀ ਆ ਰਿਹਾ ਹੈ। ਇਹ ਸਾਰੇ ਸ਼ੇਡ ਜਿਹੜੇ ਮਿਕਸ ਕਰਕੇ ਜਿਹੜਾ ਇਹ ਪਾਕਿਸਤਾਨੀ ਜਿਹੜਾ ਇਹ ਦੁਪੱਟਾ ਬਣਿਆ ਹੋਇਆ। ਇਹ ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਰਹੇਗਾ। ਇਹ ਪਾਕਿਸਤਾਨੀ ਦੁਪੱਟੇ ਜਿਹੜੇ ਆ, ਤੁਸੀਂ ਸੇਮ ਕਲਰ ਦੇ ਨਾਲ ਵੀ ਕੈਰੀ ਕਰ ਸਕਦੇ ਹੋ ਜਾਂ ਤੁਸੀਂ ਕੰਟਰਾਸਟ ਸੂਟ ਬਣਾ ਕੇ ਵੀ ਇਹਨਾਂ ਨੂੰ ਕੈਰੀ ਕਰ ਸਕਦੇ ਹੋ। ਬਹੁਤ ਪਿਆਰੇ ਲੱਗਣਗੇ ਇਹ। ਇਹ ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ, ਇਸ ਤਰ੍ਹਾਂ ਜਿਹੜੀ ਹੈ ਲੈਸ ਲੱਗੀ ਹੋਈ ਹੈ ਦੁਪੱਟੇ ਦੇ ਚਾਰੋਂ ਪਾਸੇ। ਲੈਂਥ ਵੀ ਦੇਖੋ ਇਹਨਾਂ ਦੀ ਪੂਰੀ ਆ, ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦਿਖਾਉਂਦੇ ਆ ਅਸੀਂ ਜੋ ਹੈ ਲਾਸਟ ਜਿਹੜੀ ਸਾਡੀ ਸ਼ੇਡ ਵਾਈਟ ਟੋਨ ਦੇ ਵਿੱਚ ਹੈ ਇਹ ਪਾਕਿਸਤਾਨੀ ਦੁਪੱਟਾ। ਇਹ ਦੇਖੋ, ਮਲਟੀ ਸ਼ੇਡ ਦੇ ਵਿੱਚ ਦੇਖੋ, ਇਸ ਤਰ੍ਹਾਂ ਦਾ ਰਹਿ ਰਹੇਗਾ ਇਹ। ਦੇਖੋ, ਸਾਰੇ ਦੁਪੱਟਿਆਂ ਦੇ ਜਿਹੜੇ ਡਿਜ਼ਾਈਨ ਆ ਉਹ ਅਲੱਗ-ਅਲੱਗ ਹੈ, ਤੁਹਾਨੂੰ ਦਿਖਾਉਂਦੇ ਅਸੀਂ। ਇਹ ਦੇਖੋ, ਵੀਡੀਓ ਦੇ ਉੱਪਰ ਜਿਹੜਾ ਸਾਡਾ ਨੰਬਰ ਹੈ ਉਹ ਵੀ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਵੀ ਕਰ ਸਕਦੇ ਹੋ। ਇਹ ਦੇਖੋ ਜੀ, ਦੁਪੱਟਿਆਂ ਦੇ ਡਿਜ਼ਾਈਨ ਬਹੁਤ ਹੀ ਪਿਆਰੇ ਆ। ਦੁਪੱਟੇ ਵੀ ਪੂਰੇ ਪ੍ਰੋਪਰ ਲੈਂਥ ਵਿਡਥ ਦੇ ਆ। ਇਹ ਜਿਹੜੇ ਪਾਕਿਸਤਾਨੀ ਦੁਪੱਟੇ ਆ, ਤੁਹਾਨੂੰ ਸਾਡੀ ਸ਼ੋਪ ਤੋਂ ਸਿਰਫ ਤਿੰਨ ਸੌ ਰੁਪਏ ਦਾ ਮਿਲੂਗਾ, ਜਦ ਕਿ ਬਾਜ਼ਾਰ ਦੇ ਵਿੱਚ ਇਹਨਾਂ ਦਾ ਬਹੁਤ ਰੇਟ ਹੈ। ਅਸੀਂ ਲੈਸ ਰੇਟ ਤੇ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਜਿਹੜਾ ਇਹ ਪਾਕਿਸਤਾਨੀ ਦੁਪੱਟਾ ਦੇਵਾਂਗੇ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਪੂਰਾ ਦੁਪੱਟੇ ਦਾ ਡਿਜ਼ਾਈਨ। ਉਹ ਬਹੁਤ ਹੀ ਪਿਆਰੇ ਜਿਹੇ ਵਾਈਟ ਕਲਰ ਦੇ ਵਿੱਚ, ਨਾਲ ਕੌਫੀ ਕਲਰ ਦਾ ਕੰਟਰਾਸਟ ਹੈ, ਬਾਰਡਰ ਬਣਿਆ ਹੋਇਆ ਆ। ਵਿੱਚ ਦੇਖੋ, ਡਿਜ਼ਾਈਨ ਬਹੁਤ ਹੀ ਪਿਆਰਾ ਆ, ਨਾਲ ਵਿੱਚ ਵੀ ਮਿਰਰ ਵਰਕ ਵੀ ਕੀਤਾ ਆ ਔਰ ਨਾਲ ਜੋ ਹੈ ਸਟੋਨ ਵੀ ਲੱਗੇ ਹੋਏ ਆ। ਇਹ ਦੇਖੋ, ਪੂਰੇ ਦੁਪੱਟੇ ਦੇ ਵਿੱਚ ਹੀ ਲੱਗੇ ਹੋਏ ਆ ਸਟੋਨ ਵੀ ਔਰ ਮਿਰਰ ਵੀ। ਇਹ ਦੇਖੋ, ਲੈਸ ਵੀ ਲੱਗੀ ਹੋਈ ਆ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਸਾਨੂੰ ਦੱਸਿਓ ਤੁਹਾਨੂੰ ਵੀਡੀਓ ਸਾਡੀ ਜਿਹੜੀ ਆ ਕਿਸ ਤਰ੍ਹਾਂ ਦੀ ਲੱਗੀ, ਤਾਂ ਜੋ ਅਸੀਂ ਅੱਗੇ ਤੋਂ ਵਧੀਆ ਵਧੀਆ ਵੀਡੀਓਜ਼ ਜਿਹੜੀਆਂ ਲੈ ਕੇ ਤੁਹਾਡੇ ਤੱਕ ਪਹੁੰਚੀਏ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।